ਤੇਰੀ ਓਟ ਸਹਾਰਾ ਤੇਰਾ, ਤਨ ਮਨ ਹੋਏ ਕਮਾਵਾਂ। ਕਹੇ ਅਵਤਾਰ ਤੇਰੇ ਹੀ ਦਾਤਾ, ਦਿਨ ਰਾਤੀ ਗੁਣ ਗਾਵਾਂ। ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਜਿੱਥੇ ਸੰਤ ਮਹਾਂਪੁਰਸ਼ ਅਵਤਾਰ ਧਾਰਦੇ ਆ, ਨਿਰੰਕਾਰ ਭਵਨ ਦੇ ਵਿੱਚ ਅਵਤਾਰ ਧਾਰ ਕੇ ਇੱਕ ਜਗਤ ਨੂੰ ਤਾਰਨ ਵਾਸਤੇ ਜਿੱਥੇ ਸੰਤ ਮਹਾਂਪੁਰਸ਼ ਅਵਤਾਰ ਲੈਂਦੇ ਆ, ਉੱਥੇ ਹੀ ਅੱਜ ਇਸ ਭਵਨ ਦੇ ਵਿੱਚ ਖੂਨਦਾਨ ਕੈਂਪ ਲਗਾ ਕੇ ਇੱਕ ਮਾਨਵਤਾ ਨੂੰ ਇੱਕ ਬਹੁਤ ਸੁਨੇਹਾ ਦਿੱਤਾ ਜਾਂਦਾ ਹੈ। ਖੂਨਦਾਨ ਕਰਨਾ ਇੱਕ ਮਹਾਂਦਾਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੋਈ ਕਰੇ ਚਿਤ ਲਾਏ। ਸੇਵਾ ਦਾ ਬੂਟਾ, ਸਿਮਰਨ ਦਾ ਬੂਟਾ ਕਿਸੇ ਦੇ ਹੱਥ ਵਿੱਚ ਨਹੀਂ ਆਉਂਦਾ। ਇਹ ਜੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਧੰਨ ਨਿਰੰਕਾਰ ਜੀ ਕਿਰਪਾ ਕਰਦੇ ਹਨ, ਸੇਵਾ ਵੀ ਉਸਦੇ ਹੱਥ ਹੁੰਦੀ ਹੈ ਤੇ ਸਿਮਰਨ ਵੀ ਉਸੇ ਦੇ ਹੱਥ ਹੁੰਦਾ ਹੈ। ਸਿਮਰਨ ਕਰਨਾ ਜਿੱਥੇ ਸਤਿਗੁਰ ਦੀ ਕਿਰਪਾ ਹੁੰਦੀ ਹੈ, ਸਿਮਰਨ ਵੀ ਉਸੇ ਰੂਹ ਤੋਂ ਹੀ ਸਿਮਰਨ ਹੁੰਦਾ ਹੈ ਤੇ ਸੇਵਾ ਵੀ ਉੱਥੇ ਤੋਂ ਹੀ ਸੇਵਾ ਹੁੰਦੀ ਹੈ। ਮੈਂ ਧੰਨ ਧੰਨ ਗਿਣਦਾ ਹਾਂ ਉਹਨਾਂ ਸੰਤ ਮਹਾਂਪੁਰਸ਼ਾਂ ਨੂੰ, ਉਹਨਾਂ ਬੁੱਧੀਜੀਵਾਂ ਨੂੰ, ਉਹਨਾਂ ਦੇ ਸੇਵਾ ਦੇ ਜਿਹੜੇ ਦਿੱਤੇ ਹੋਏ ਪੂਰਨਿਆਂ ਤੇ ਕਾਰਜਾਂ ਦੇ ਵਿੱਚ ਸੇਵਾ ਨੂੰ ਸਮਰਪਿਤ ਹੋ ਕੇ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਹੈ, ਉਹਨਾਂ ਨੂੰ ਮੈਂ ਸਲਾਮ ਕਰਦਾ ਹਾਂ। ਉਸ ਸੱਚੇ ਪਾਤਸ਼ਾਹ ਅੱਗੇ ਵਾਹਿਗੁਰੂ ਅਰਦਾਸ ਕਰਦਾ ਹਾਂ ਕਿ ਇਸ ਸੇਵਾ ਦਾ ਬੂਟਾ ਇਸ ਤਰ੍ਹਾਂ ਹੀ ਲੱਗਿਆ ਰਹੇ ਤੇ ਜਿੱਥੇ ਸੰਤ ਮਹਾਂਪੁਰਸ਼ ਇਹੋ ਜਿਹੇ ਕਾਰਜ ਤੇ ਜਿਹੜੀ ਸਹੀ ਦਿਸ਼ਾ ਇਹਨਾਂ ਜਿਹੜੇ ਭਟਕੇ ਹੋਏ ਜੀਵਾਂ ਨੂੰ ਆਪਣਾ ਨਾਮਦਾਨ ਦੀ ਸਿਮਰਨ ਦੀ ਦਾਤ ਦੇ ਕੇ ਉਸ ਕਲਯੁੱਗ ਦੇ ਅੱਜ ਇਸ ਦੌਰ ਦੇ ਵਿੱਚੋਂ ਭਵ ਸਾਗਰ ਤੋਂ ਪਾਰ ਜਿਹੜੇ ਸੰਤ ਮਹਾਂਪੁਰਸ਼ ਕਰਵਾਉਂਦੇ ਆ, ਧੰਨਵਾਦ ਕਰਦਾ ਹਾਂ। ਜਿੱਥੇ ਕਿ ਇਸ ਸਮਾਗਮ ਦੇ ਵਿੱਚ, ਇਸ ਭਵਨ ਦੇ ਵਿੱਚ ਤੁਹਾਡੇ ਅੱਗੇ ਮੇਰੇ ਵੀਰ ਨੂੰ ਜਿਹੜੇ ਨਿਮਾਣੇ ਨੂੰ ਮਾਣ ਬਖਸ਼ਿਆ, ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡਾ ਧੰਨਵਾਦ ਕਰਦਾ ਹਾਂ। ਧੰਨ ਨਿਰੰਕਾਰ, ਧੰਨ ਨਿਰੰਕਾਰ।
ਐਸੇ ਭਾਵ ਸਾਨੂੰ ਬਖਸ਼ੇ ਨੇ।
ਧਰਮ ਦੀ ਜੋ ਸਹੀ ਪਰਿਭਾਸ਼ਾ ਕਿ ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨ ਛੋੜੀਏ ਜਬ ਲਗ ਘਟ ਮੇ ਪ੍ਰਾਨ। ਤੋ ਧਰਮ ਦੀ ਸਹੀ ਪਰਿਭਾਸ਼ਾ ਇਹਨਾਂ ਨੇ ਸਾਡੇ ਹਿਰਦਿਆਂ ਵਿੱਚ ਜਾਗਰਤ ਕੀਤੀ। ਮਾਨਵ ਕੋ ਮਾਨਵ ਕੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ, ਇਨਸਾਨ ਇਨਸਾਨ ਦੇ ਕੰਮ ਆਵੇ, ਐਸੇ ਸ਼ੁੱਧ ਪਵਿੱਤਰ ਭਾਵ ਸਤਿਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਬਣੇ ਨੇ। ਤੋ ਇਸੇ ਸੰਬੰਧ ਦੇ ਵਿੱਚ ਚੌਵੀ ਅਪ੍ਰੈਲ ਦਾ ਅੱਜ ਦਿਨ ਪੂਰੇ ਨਿਰੰਕਾਰੀ ਜਗਤ ਦੇ ਵਿੱਚ ਮਾਨਵ ਏਕਤਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਤੋ ਅੱਜ ਇਸ ਸੰਤ ਨਿਰੰਕਾਰੀ ਸਤਸੰਗ ਭਵਨ ਦੇ ਉੱਪਰ ਬਲੱਡ ਕੈਂਪਸ ਜੋ ਲੱਗਿਆ ਹੈ, ਤੋ ਸਤਿਗੁਰ ਦੀ ਕਿਰਪਾ ਹੈ ਸਾਡੇ ਸਮਕਸ਼ ਐਸੇ ਮੌਕੇ ਦੇ ਉੱਪਰ ਡਾਕਟਰ ਵੀ ਸੀ ਲੂਥਰਾ ਜੀ, ਸਾਡੇ ਜ਼ੋਨਲ ਇੰਚਾਰਜ ਜ਼ੋਨ ਸੰਗਰੂਰ, ਇਹਨਾਂ ਨੇ ਵਿਸ਼ੇਸ਼ ਕਿਰਪਾ ਕੀਤੀ ਹੈ। ਤੋ ਦਾਸ ਇਹਨਾਂ ਦਾ ਹਿਰਦੇ ਸ਼ੁਕਰਾਨਾ ਕੀਤਾ ਹੈ। ਹੁਣੇ ਹੀ ਬੜੇ ਪਵਿੱਤਰ ਭਾਵ ਅਸੀਂ ਸਰਵਣ ਕੀਤੇ ਸਾਡੇ ਮੇਅਰ ਸਾਹਿਬ ਬਲਜੀਤ ਸਿੰਘ ਚਾਂਦੀ ਜੀ, ਤੋ ਦਾਸ ਹਿਰਦਿਓਂ ਇਹਨਾਂ ਦਾ thank you ਕਰਦਾ ਹੈ। ਐਸੇ ਮੌਕੇ ਦੇ ਉੱਪਰ ਜਿੱਦਾਂ ਕੇਸ਼ਵ ਜੀ ਨੇ ਦੱਸਿਆ ਕਿ ਅੱਜ ਦੇ ਯੁੱਗ ਦੇ ਵਿੱਚ ਇੱਕ ਸਮਾਂ ਹੀ ਐਸੀ ਚੀਜ਼ ਹੈ ਜਿਹੜਾ ਕਿਸੇ ਕੋਲ ਨਹੀਂ ਹੈ। ਤੋ ਖੂਨਦਾਨ ਮਹਾਦਾਨ ਹੈ ਅੱਜ ਦੇ ਸਮੇਂ ਦੇ ਵਿੱਚ, ਤੋ ਸਮੇਂ ਦਾ ਦਾਨ ਵੀ ਇੱਕ ਰੱਬੀ ਪੁਰਸ਼ਾਂ ਦੇ ਕੋਲ ਹੁੰਦਾ ਹੈ। ਇਸ ਮੌਕੇ ਤੇ ਇਹ ਸਾਡੇ ਕੋਲ ਆਏ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਜਗਜੀਤ ਜੀ ਸਾਹਮਣੇ ਬੈਠੇ, thank you very much M C ਸਾਹਿਬ ਜੀ ਆਇਆਂ ਨੂੰ। ਜਿੰਨੇ ਵੀ ਦੋਸਤ ਮਿੱਤਰ ਪ੍ਰੈਸ ਮੀਡੀਆ ਤੋਂ ਆਏ, ਤੋ ਸਾਰਿਆਂ ਦਾ ਸ਼ੁਕਰਾਨਾ ਹੈ, ਸਾਰੀ ਸਾਧ ਸੰਗਤ ਦਾ ਸ਼ੁਕਰਾਨਾ ਹੈ। ਜਿੰਨੇ ਅੱਜ ਵਿਸ਼ੇਸ਼ ਤੌਰ ਤੇ ਡੋਨਰਸ ਆਏ ਨੇ, ਜਿਨ੍ਹਾਂ ਦੇ ਹਿਰਦਿਆਂ ਵਿੱਚ ਉਹ ਭਾਵ ਸਤਿਗੁਰ ਨੇ ਭਰਿਆ ਹੈ, ਜਿਨ੍ਹਾਂ ਦੇ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਹੈ ਕਿ ਅਸੀਂ ਮਾਨਵਤਾ ਦੀ ਖਾਤਰ ਤਿਆਰ ਹਾਂ। ਕਈ ਸੱਜਣ ਦੋਸਤ ਐਸੇ ਮਿਲੇ ਜਿਹੜੇ ਪਹਿਲੀ ਵਾਰ ਅੱਜ ਡੋਨੇਟ ਕਰਕੇ ਜਾ ਰਹੇ ਨੇ। ਜਦੋਂ ਪਹਿਲੀ ਦਫਾ ਕੋਈ ਡੋਨੇਟ ਕਰਦਾ ਹੈ, ਤਾਂ ਮੈਂ ਖੁਦ ਵੀ ਦਾਸ ਨੇ ਜਦੋਂ ਪਹਿਲੀ ਵਾਰ ਡੋਨੇਟ ਕੀਤਾ, ਉਹ ਖੁਸ਼ੀ, ਉਹ ਚਾਅ, ਉਸ ਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਤਾਂ ਫਿਰ ਇੱਕ ਦਫਾ ਦਾਸ ਸਤਿਗੁਰ ਮਾਤਾ ਸੁਦੀਕਸ਼ਾ ਜੀ ਮਹਾਰਾਜ ਦਾ, ਨਿਰੰਕਾਰੀ ਰਾਜ ਪਿਤਾ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਹੈ ਕਿ ਐਸੇ ਅਵਸਰ, ਐਸੇ ਭਾਵ ਤੁਸੀਂ ਸਾਨੂੰ ਦਿੰਦੇ ਰਹੋ। ਪ੍ਰੇਮ ਸੇ ਬੋਲਣਾ ਜੀ, ਧੰਨਵਾਦ।
ਸਰ, ਜੋ ਜਾਣਕਾਰੀ ਕੈਂਪ ਲੱਗਿਆ ਹੈ, ਕਿੰਨਵਾਂ ਕੈਂਪ ਹੈ, ਕਿੰਨੇ ਕੁ ਡੋਨੇਸ਼ਨ ਜਿਹੜਾ ਇੱਥੇ ਹੋ ਜੇ ਹੋ ਜਾਏਗੀ?
ਨਿਰੰਕਾਰੀ ਮਿਸ਼ਨ ਇੱਕ ਅਧਿਆਤਮਿਕ ਮਿਸ਼ਨ ਹੈ, ਜਿਹਦੇ ਵਿੱਚ ਰੱਬ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਇਹਦੇ ਨਾਲ ਹੀ ਸਮਾਜਿਕ ਕੰਮਾਂ ਦੇ ਵਿੱਚ ਵੀ ਪੂਰਾ ਯੋਗਦਾਨ ਪਾ ਰਿਹਾ ਹੈ, ਜਿਹਦੇ ਵਿੱਚ ਵੱਡਾ ਯੋਗਦਾਨ ਜੋ ਹੈ ਬਲੱਡ ਡੋਨੇਸ਼ਨ ਕੈਂਪਸ ਦਾ ਹੈ। ਇਹ ਨਿਰੰਕਾਰੀ ਮਿਸ਼ਨ ਦੇ ਇਤਿਹਾਸ ਇਤਿਹਾਸ ਵਿੱਚ ਤੇਰ੍ਹਾਂ ਲੱਖ ਇਕਾਨਵੇਂ ਹਜ਼ਾਰ ਨੌ ਸੌ ਛੇ ਯੂਨਿਟਸ ਅੱਜ ਤੱਕ ਡੋਨੇਟ ਕੀਤੇ ਜਾ ਸਕਦੇ ਕੀਤੇ ਹੈ ਜਾ ਸਕੇ ਹੈ, ਜੋ ਕਿ ਵਰਲਡ ਰਿਕਾਰਡ ਹੈ। ਔਰ ਇਹ ਲਗਭਗ ਉਨਾਸੀ ਉਨਾਸੀ ਸੌ ਤਕਰੀਬਨ ਸਾਰੇ ਵਰਲਡ ਦੇ ਵਿੱਚ ਕੈਂਪ ਲੱਗ ਚੁੱਕੇ ਨੇ। ਹੁਣ ਉਸ ਤੋਂ ਬਾਅਦ ਹੋਰ ਵੀ ਵੱਧ ਗਏ ਹੋਣੇ, ਕਿਉਂਕਿ ਇਹ ਪੁਰਾਣੀ ਫਿਗਰ ਹੈ। ਤੋ ਇਹਨਾਂ ਦਾ ਟਾਰਗੇਟ ਸੌ ਪਲੱਸ ਹੈ, ਕਿਉਂਕਿ ਅਸੀਂ ਜ਼ਿਆਦਾ ਤਾਂ ਨਹੀਂ ਲੈਂਦੇ।
ਇਹ ਸਿਵਲ ਹਸਪੀਟਲ ਵਾਲੇ ਵੀ ਫਿਰ ਕਈ ਵਾਰੀ ਕਹਿ ਦਿੰਦੇ ਨੇ ਵੀ ਸਾਡੇ ਕੋਲ ਜਿਹੜਾ ਬਲੱਡ ਜ਼ਿਆਦਾ ਪਿਆ ਖਰਾਬ ਹੋ ਜਾਂਦਾ, ਕਿ ਫਿਰ ਨਾਲ ਦੀ ਨਾਲ ਵੀ ਜਦੋਂ ਇਹਨਾਂ ਨੂੰ ਮੈਸੇਜ ਆਉਂਦਾ ਵੀ ਸਾਨੂੰ ਬਲੱਡ ਦੀ ਲੋੜ ਹੈ, ਇਹ ਦੋ ਦੋ ਚਾਰ ਚਾਰ ਜੇ ਕੈਂਡੀਡੇਟ ਹੈ ਨਾ ਵਲੰਟੀਅਰ, ਉੱਥੇ ਭੇਜ ਦਿੰਦੇ ਨੇ, ਉੱਥੇ ਵੀ ਖੂਨਦਾਨ ਦਿੰਦੇ ਨੇ। ਇਹਨਾਂ ਦਾ ਸਾਰਿਆਂ ਦਾ ਹੀ ਸਾਡਾ ਮਿਸ਼ਨ, ਜਿੱਥੇ ਜਿੱਥੇ ਵੀ ਭਵਨ ਖੁੱਲ੍ਹੇ ਹੈ ਉੱਥੇ ਜਦੋਂ ਵੀ ਸਾਨੂੰ ਆਵਾਜ਼ ਆਉਂਦੀ ਹੈ ਨਾ, ਕਿਤੋਂ ਵੀ ਆਵਾਜ਼ ਆਵੇ, ਕੋਈ ਲੁਧਿਆਣੇ ਪੇਸ਼ੈਂਟ ਐਡਮਿਟ ਹੈ ਉੱਥੇ ਲੋੜ ਹੈ, ਜਾਂ ਮੋਗੇ ਹੈ ਜਾਂ ਚੰਡੀਗੜ੍ਹ ਹੈ, ਅਤੇ ਅਸੀਂ ਉੱਥੋਂ ਉਸ ਗਰੁੱਪ ਦਾ ਮਹਾਤਮਾ ਫਿਰ ਭੇਜ ਦਿੰਦੇ ਹਾਂ। ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਇੱਕ ਇਨਸਾਨ ਨੂੰ ਲੋੜ ਦੇ ਹਿਸਾਬ ਨਾਲ ਉਹਨੂੰ ਖੂਨ ਮਿਲਦਾ ਰਹੇ।
ਮਿਸ਼ਨ ਵੱਲੋਂ ਬਲੱਡ ਕੈਂਪ ਲਾਏ ਜਾਂਦੇ ਆ, ਹੋਰ ਕੀ ਉਪਰਾਲੇ ਕੀਤੇ ਜਾਂਦੇ ਆ ਜਿਹੜੇ ਲੋਕਾਂ ਦੇ ਹਿੱਤਾਂ ਦੇ ਹੁੰਦੇ ਆ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਿਰੰਕਾਰੀ ਮਿਸ਼ਨ ਨੂੰ ਬਲੱਡ ਡੋਨੇਸ਼ਨ ਤੋਂ ਇਲਾਵਾ ਟਰੀ ਪਲਾਂਟੇਸ਼ਨ, ਅਸੀਂ ਬੂਟੇ ਲਗਾਉਣਾ, ਜਿਸ ਨਾਲ ਹਰਿਆਵਲੀ ਵੀ ਵੱਧਦੀ ਹੈ ਔਰ ਆਕਸੀਜਨ ਵੀ ਵੱਧਦੀ ਹੈ, ਜਿਸ ਦੀ ਬਹੁਤ ਜ਼ਿਆਦਾ ਲੋੜ ਹੈ। ਇਹ ਲਗਾਏ ਜਾਂਦੇ ਨੇ, ਵੱਡੇ ਵੱਡੇ ਅਸੀਂ ਪ੍ਰੋਜੈਕਟ ਕਰਦੇ ਹਾਂ ਲਗਭਗ ਤੇਈ ਫਰਵਰੀ ਨੂੰ। ਔਰ ਕਲੀਨਲੀਨੈਸ ਡਰਾਈਵ, ਸਫਾਈ ਅਭਿਆਨ, ਜਿਹਦੇ ਵਿੱਚ ਪਲੇਟਫਾਰਮਾਂ 'ਤੇ ਸਫਾਈ ਕਰਨੀ, ਬੱਸ ਸਟੈਂਡ 'ਤੇ ਸਫਾਈ ਕਰਨੀ, ਸ਼ਮਸ਼ਾਨ ਘਾਟ 'ਤੇ ਜਾਂ ਹੋਰ ਕਈ ਐਸੇ ਸਾਂਝੀਆਂ ਥਾਵਾਂ ਨੇ ਉੱਥੇ ਵੀ ਸਫਾਈ ਕਰਦੇ ਨੇ। ਹੋਰ ਵੀ ਸਿਲਾਈ ਕਢਾਈ ਸੈਂਟਰ ਵੀ ਖੋਲ੍ਹੇ ਜਾਂਦੇ ਨੇ ਫਰੀ, ਜਿੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਕਿ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ।
ਮਿਸ਼ਨ ਵੱਲੋਂ ਹੋਰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਡੇ ਜ਼ਰੀਏ?
ਮਿਸ਼ਨ ਵੱਲੋਂ ਇਹ ਹੈ ਜੀ, ਇਨਸਾਨ ਹੀ ਇਨਸਾਨ ਦੇ ਕੰਮ ਆ ਸਕਦਾ ਹੈ। ਇਨਸਾਨ ਦਾ ਖੂਨ ਜੋ ਹੈ ਉਹ ਨਾੜੀਆਂ ਵਿੱਚ ਵਵੇ, ਨਾਲੀਆਂ ਵਿੱਚ ਨਾ ਵਵੇ, ਆਪਸ ਵਿੱਚ ਖੂਨ ਖਰਾਬਾ ਨਾ ਹੋਵੇ, ਲੜਾਈ ਨਾ ਹੋਵੇ। ਇਹ ਖੂਨ ਜਦੋਂ ਅਸੀਂ ਦਿੰਦੇ ਹਾਂ ਇੱਕ ਇਨਸਾਨ ਦਾ ਦੂਜੇ ਇਨਸਾਨ ਨੂੰ, ਤਾਂ ਉਸਦੀ ਜਾਨ ਬਚਾਈ ਜਾ ਸਕਦੀ ਹੈ, ਜੋ ਕਿ ਬਹੁਤ ਕੀਮਤੀ ਜਾਨ ਹੁੰਦੀ ਹੈ, ਜੋ ਜਾਨ ਕਿਸੇ ਕੀਮਤ 'ਤੇ ਨਹੀਂ ਮਿਲਦੀ। ਇਹ ਜਦੋਂ ਖੂਨ ਦੀ ਲੋੜ ਹੈ, ਜਿਸ ਤਰ੍ਹਾਂ ਕਿਸੇ ਨੂੰ ਡਿਲੀਵਰੀ ਜ਼ਿਆਦਾ ਹੋਈ ਹੈ, ਖੂਨ ਜ਼ਿਆਦਾ ਵਗ ਚੁੱਕਾ ਹੈ, ਐਕਸੀਡੈਂਟ ਦਾ ਕੇਸ ਹੈ, ਉਦੋਂ ਫਿਰ ਖੂਨ ਦੀ ਜ਼ਿਆਦਾ ਲੋੜ ਪੈਂਦੀ ਹੈ, ਤਾਂ ਉਦੋਂ ਫਿਰ ਇਹ ਖੂਨ ਜੋ ਇੱਥੇ ਡੋਨੇਟ ਕੀਤਾ ਹੈ ਉਹ ਉਹਨਾਂ ਦੇ ਕੰਮ ਆਉਂਦਾ ਹੈ। ਇੱਕ ਜ਼ਿੰਦਗੀ ਬਚ ਜਾਂਦੀ ਹੈ ਔਰ ਇੱਕ ਜ਼ਿੰਦਗੀ ਬਚਣ ਨਾਲ ਇੱਕ ਬਹੁਤ ਵੱਡਾ ਉਸ 'ਤੇ ਅਹਿਸਾਨ ਹੁੰਦਾ ਹੈ। ਉਹ ਸੋਚਦਾ ਹੈ ਕਿ ਵੀ ਜੇ ਇਹ ਮੈਨੂੰ ਖੂਨ ਨਾ ਮਿਲਿਆ ਹੁੰਦਾ ਤਾਂ ਮੇਰੀ ਜਾਨ ਇਹ ਚਲੀ ਜਾਣੀ ਸੀ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸੀਂ ਦੇਖਦੇ ਹਾਂ ਕਿ ਹੋਸਪਿਟਲਾਂ ਵਿੱਚ ਜਦੋਂ ਬਲੱਡ ਟਾਈਮ ਸਿਰ ਨਹੀਂ ਮਿਲਦਾ ਤਾਂ ਕਈ ਜਾਨਾਂ ਚਲੀਆਂ ਵੀ ਜਾਂਦੀਆਂ ਹਨ। ਨਿਰੰਕਾਰੀ ਮਿਸ਼ਨ ਦਾ ਇਹ ਆਦੇਸ਼ ਹੈ ਸਾਰੇ ਪਰੋਪਕਾਰਾਂ ਨੂੰ ਕਿ ਖੂਨਦਾਨ ਵੀ ਦੇਣਾ ਹੈ ਔਰ ਇੱਕ ਇਨਸਾਨ ਨੂੰ ਦੇ ਇਨਸਾਨ ਦੇ ਕੰਮ ਵੀ ਆਉਣਾ ਹੈ। ਇਨਸਾਨੀਅਤ ਸਾਡਾ ਧਰਮ ਹੈ ਜੀ।
ਅਹ ਨਸ਼ੇ ਦੇ ਸੁਦਾਗਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਨੇ ਉੱਨੀ ਸੌ ਤਿਹੱਤਰ ਵਿੱਚ ਮਸੂਰੀ ਕਾਨਫਰੰਸ ਕਰਕੇ ਟੋਟਲੀ ਨਸ਼ਿਆਂ 'ਤੇ, ਹਾਂਜੀ ਹਾਂਜੀ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਤੀਨ ਕਾਲ ਦੇ ਦਰਸ਼ੀ ਸਨ, ਤੀਨ ਕਾਲ ਦੇ ਸਵਾਮੀ ਸੀ।
ਜੀ।
ਇਹਨਾਂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ। ਉਹਨਾਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਹੀ, ਅੱਜ ਤੋਂ ਲਗਭਗ ਪੰਜਾਹ ਸਾਲ ਪਹਿਲਾਂ, ਇੱਕ ਮਸੂਰੀ ਕਾਨਫਰੰਸ ਕੀਤੀ, ਜਿਸ ਵਿੱਚ ਇਹ ਹੁਕਮ ਦਿੱਤਾ ਕਿ ਜਿੰਨੇ ਵੀ ਮੇਰੇ ਪੈਰੋਕਾਰ ਹਨ, ਜਿਹੜੇ ਮੇਰੇ ਮੰਨਦੇ ਹਨ ਮੈਨੂੰ, ਉਹ ਸਾਰੇ ਨਸ਼ਾ ਛੱਡ ਦੇਣ। ਉਹ ਸਾਰੇ ਨਿਰੰਕਾਰੀ ਮਿਸ਼ਨ ਵਿੱਚ ਸਾਰਿਆਂ ਨੇ ਨਸ਼ਾ ਛੱਡ ਦਿੱਤਾ। ਉਹਨੂੰ ਪਤਾ ਸੀ ਕਿ ਆਉਣ ਵਾਲਾ ਜੋ ਸਮਾਂ ਹੈ, ਨੌਜਵਾਨ ਪੀੜ੍ਹੀ ਜੋ ਹੈ ਨਸ਼ਿਆਂ ਵਿੱਚ ਗ੍ਰਸਤ ਹੋ ਜਾਣੀ ਹੈ। ਅਸੀਂ ਸਮਾਜ ਵਿੱਚ ਦੇਖਦੇ ਹਾਂ ਕਿ ਕਿੰਨੇ ਬੱਚੇ ਨਸ਼ਿਆਂ ਵਿੱਚ ਗਲਤਾਨ ਨੇ ਔਰ ਆਪਣੀ ਜਾਨਾਂ ਗਵਾ ਰਹੇ ਨੇ। ਔਰ ਨਿਰੰਕਾਰੀ ਮਿਸ਼ਨ ਹਰ ਇੱਕ ਨੂੰ ਇਹੀ ਆਦੇਸ਼ ਦਿੰਦਾ ਕਿ ਆਓ ਇੱਧਰ ਆ ਕੇ ਮਿਸ਼ਨ ਦੇ ਵਿੱਚ ਜੁੜੋ, ਰੱਬ ਦੇ ਦਰਸ਼ਨ ਕਰੋ ਔਰ ਨਸ਼ਿਆਂ ਤੋਂ ਸਭ ਛੁਟਕਾਰਾ ਦਿੱਤਾ ਜਾਂਦਾ ਹੈ। ਨਸ਼ੇ ਬਿਲਕੁਲ ਸਮਾਜਿਕ ਬੁਰਾਈ ਹੈ, ਇਸ ਨੂੰ ਕੋਈ ਪਸੰਦ ਨਹੀਂ ਕਰਦਾ, ਨਾ ਸਮਾਜ ਪਸੰਦ ਕਰਦਾ। ਈਵਨ ਕਿ ਇੱਥੋਂ ਤੱਕ ਕਿ ਕਈ ਇਨਸਾਨ ਦਾਰੂ ਪੀਂਦੇ ਹਨ, ਸ਼ਰਾਬ ਪੀਂਦੇ ਹਨ, ਤਾਂ ਉਹਨਾਂ ਦੇ ਪਰਿਵਾਰ ਵਾਲੇ ਵੀ ਉਹਨਾਂ ਨੂੰ ਨਫ਼ਰਤ ਕਰਦੇ ਹਨ। ਰਾਤ ਨੂੰ ਜਦੋਂ ਉਹਨਾਂ ਦਾ ਬਜ਼ੁਰਗ ਪਿਤਾ ਸ਼ਰਾਬ ਪੀ ਕੇ ਆਉਂਦਾ ਹੈ ਤਾਂ ਬੂਹਾ ਖੜਕਾਉਂਦਾ ਕਿ ਬੂਹਾ ਖੋਲ੍ਹੋ, ਅਤੇ ਘਰ ਵਾਲੀ ਆਪਦੀ ਬੱਚੀ ਨੂੰ ਕਹਿੰਦੀ ਆ ਵੀ ਬੇਟਾ ਜਾ ਕੇ ਬੂਹਾ ਖੋਲ੍ਹ, ਤਾਂ ਕਹਿੰਦੀ ਮੰਮਾ ਮੈਨੂੰ ਇਸ ਟਾਈਮ ਤਾਂ ਡੈਡੀ ਤੋਂ ਡਰ ਲੱਗਦਾ। ਯਾਨੀ ਕਿ ਨਸ਼ੇ ਇੰਨੀ ਸਮਾਜਿਕ ਬੁਰਾਈ, ਨਸ਼ੇ ਨੂੰ ਕੋਈ ਪਸੰਦ ਨਹੀਂ ਕਰਦਾ, ਪਰਿਵਾਰ ਵਾਲੇ ਵੀ। ਇਸ ਕਰਕੇ ਬਾਬਾ ਜੀ ਨੇ ਉਦੋਂ ਹੀ ਨਸ਼ੇ ਬੰਦ ਕਰ ਦਿੱਤੇ ਸੀ। ਔਰ ਨਿਰੰਕਾਰੀ ਮਿਸ਼ਨ ਹਰ ਇੱਕ ਨੂੰ ਨਸ਼ਿਆਂ ਤੋਂ ਪ੍ਰੇਰਨਾ ਦਿੰਦਾ ਕਿ ਨਸ਼ੇ ਤੋਂ ਰਹਿਤ ਰਹੋ, ਇਹ ਨਿਰੰਕਾਰ ਦਾ ਨਸ਼ਾ ਹੈ, ਗੁਰੂ ਦਾ ਨਸ਼ਾ, ਜੋ ਗਿਆਨ ਦਾ ਨਸ਼ਾ ਹੈ, ਇਸ ਨੂੰ ਹੀ ਅਪਣਾਇਆ ਜਾਵੇ।
ਸਰ, ਲਾਸਟ ਸਵਾਲ ਹੈ, ਅ, ਸੇਵਾਦਾਰਾਂ ਨੂੰ ਕੀ ਖਵਾਉਣੇ ਆ ਜੇ ਤੁਸੀਂ? ਬੜਾ ਜੋਸ਼ ਹੈ ਇਹਨਾਂ ਦੇ ਵਿੱਚ ਖੂਨਦਾਨ ਕਰਨ ਨੂੰ ਲੈ ਕੇ।
ਸੇਵਾਦਾਰਾਂ ਨੂੰ ਇਹ ਸੱਚੇ ਪਾਤਸ਼ਾਹ ਦੀ ਇਹ ਕਿਰਪਾ ਹੀ ਹੈ ਕਿ ਇਹਨਾਂ ਨੂੰ ਬਸ ਇੱਕੋ ਹੀ ਜੋ ਸੱਚੇ ਪਾਤਸ਼ਾਹ ਨੇ ਗਿਆਨ ਦਿੱਤਾ ਨਾ, ਉਹ ਇੰਨਾ ਉਤਸ਼ਾਹਤ ਗਿਆਨ ਹੈ ਕਿ ਇਹ ਨਿਰੰਕਾਰ ਦੇ ਨਾਲ ਜੁੜ ਕੇ ਰਹਿੰਦੇ ਨੇ ਹਮੇਸ਼ਾ, ਰੱਬ ਦੇ ਨਾਲ। ਸਾਡਾ ਜਦੋਂ ਨਾਤਾ ਇਹ ਰੱਬ ਨਾਲ ਜੁੜਿਆ, ਸਾਰੀ ਸ਼ਕਤੀਆਂ ਦੇਣ ਵਾਲਾ ਰੱਬ ਹੀ ਹੈ, ਇਹਦੇ ਨਾਲ ਨਾਤਾ ਜੋੜ ਕੇ ਰੱਖਦੇ ਆ। ਅਤੇ ਉਹ ਫਿਰ ਸਾਧ ਸੰਗਤ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਹੈ ਕਿ ਉਹਦੇ ਵਿੱਚ ਐਨੀ ਐਨਰਜੀ ਭਰ ਜਾਂਦੀ ਹੈ ਕਿ ਕਮਜ਼ੋਰ ਤੋਂ ਕਮਜ਼ੋਰ ਇਨਸਾਨ ਵੀ ਕਹਿੰਦਾ ਕਿ ਮੈਂ ਬਲੱਡ ਦੇਣ ਨੂੰ ਤਿਆਰ ਹਾਂ। ਬਲੱਡ ਇਕੱਲਾ ਹੀ ਨਹੀਂ, ਇਹਨੂੰ ਜਿੱਥੇ ਵੀ ਲਾ ਦਈਏ ਸੇਵਾਦਾਰਾਂ ਨੂੰ, ਕੋਈ ਕਹੀ ਪੁੱਟਣ ਦਾ ਕੰਮ ਕਰ ਦਈਏ, ਕੋਈ ਹੋਰ ਵੱਡਾ ਮੋਟਾ ਕੰਮ ਦੇ ਦਈਏ, ਸਭ ਭੱਜ ਭੱਜ ਕੇ ਕੰਮ ਕਰਦੇ ਨੇ। ਇਹ ਇਹਨਾਂ ਸੱਚੇ ਪਾਤਸ਼ਾਹ ਦੀ ਐਨਰਜੀ ਭਰੀ ਹੈ, ਐਨਰਜੀ ਸਿਰਫ ਬ੍ਰਹਮ ਗਿਆਨ ਨਾਲ ਹੀ ਭਰੀ ਜਾ ਸਕਦੀ।
ਠੀਕ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।